ਰੁਪਈਆ 5000 ਜੇਤੂ ਲਈ। ਉਹ ਲਾ ਦੇ ਲਲਕਾਰਾ।
5000 ਪ੍ਰਿਤਪਾਲ ਦੇ ਬੋਲਦੀ।
ਜੈ ਸ਼੍ਰੀ ਰਾਮ।
ਹੋਣਾਂ ਵੱਲੋਂ ਜਿਹੜੇ ਪਿਆਰ ਭਰੇ ਸੱਦੇ ਆ, 21 ਦਸੰਬਰ ਬਲਾਸਾ ਖੂਹ ਸਾਂਝੀਪੁਰ ਏਰੀਆ ਦਾ ਵੱਡਾ ਦੰਗਲ ਹੋਣਾ ਹੈ।
ਵਾਹ ਵੀ ਵੈਨ ਨਹੀਂ ਰੀਸਾਂ। ਉਧਰ ਚੱਲਦੀ ਹੋਈ ਕੁਸ਼ਤੀ ਇਹਨਾਂ ਨੌਜਵਾਨਾਂ ਦਰਮਿਆਨ। ਦੁਨੀਆ ਟਕੋ ਠਕੀ ਖੜੀ ਹੈ। ਆ ਦੁਨੀਆ ਦੇ ਦੋ ਮਹਾਨ ਯੋਧੇ ਮੈਦਾਨ ਦੇ ਵਿੱਚ ਗੱਲ ਵੀ ਯਾਰ ਦਿਖਾਉਣ ਲਈ ਤਿਆਰ ਬਰ ਤਿਆਰ ਹੈ, ਪਰ ਸਮਾਂ ਦੱਸੇਗਾ। ਆਏ ਹਾਏ, ਆਏ ਹਾਏ।
ਬਾਈ, ਕਮੇਟੀ ਨੇ ਜਿਹੜਾ ਫੈਸਲਾ ਲਿਆ ਕਿ ਪ੍ਰਿਤਪਾਲ ਜਿਹੜਾ ਬਿਲਕੁਲ ਤਿਆਰ ਹੈ ਕਿ ਕੁਸ਼ਤੀ ਕਰਾਓ ਤੁਸੀਂ। ਅਰ ਸਿਕੰਦਰ ਭਲਵਾਨ ਜੀ, ਤੁਸੀਂ ਕਰੋ ਕਮੇਟੀ ਨਾਲ ਗੱਲ। ਪ੍ਰਿਤਪਾਲ ਇਸ ਗੱਲ ਨਾਲ ਕਿ ਆਪਾਂ ਕੁਸ਼ਤੀ ਜਿਹੜੀ ਲੜਾਂਗੇ ਜੀ। ਲਓ ਪ੍ਰਿਤਪਾਲ, ਉਧਰ ਸਿਕੰਦਰ ਨੇ ਵੀ ਹਾਮੀ ਜਿਹੜੀ ਭਰ ਦਿੱਤੀ ਹੈ ਜੀ। ਕੁਸ਼ਤੀ ਜਿਹੜੀ ਪੁਆਇੰਟ ਤੇ ਹੋਣੀ ਹੈ। ਬੈਠ ਜਾਓ, ਬੈਠ ਜਾਓ, ਬੈਠ ਜਾਓ, ਬੈਠ ਜਾਓ।
ਕੁਸ਼ਤੀ ਜਿਹੜੀ ਸ਼ੁਰੂ ਹੋ ਗਈ ਹੈ ਬਾਈ, ਬੈਠੋ, ਬੈਠੋ।
ਬੈਠੋ, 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 ਬੈਠੋ।
ਬਾਈ ਧਿਆਨ ਦਿਓ, ਬੈਠੋ ਯਾਰ।
ਅਖਾੜਾ ਥੋੜਾ ਖੁੱਲ੍ਹਾ ਕਰੋ ਜੀ, ਖੁੱਲ੍ਹਾ ਕਰੋ ਦਾਇਰਾ, ਪਿੱਛੇ ਪਿੱਛੇ ਹਟ ਜਾਓ। ਬਾਈ ਹਟੋ, ਹਟੋ, ਪਿੱਛੇ, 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 ਪਿੱਛੇ।
ਪਿੱਛੇ ਹੋ ਜਾਓ, ਪਿੱਛੇ, ਪਿੱਛੇ। ਬੇਨਤੀ ਹੈ, ਉਹ ਬੇਨਤੀ ਹੈ ਯਾਰ।
ਬਾਈ ਹਟ ਜਾਓ, ਪਿੱਛੇ, ਪਿੱਛੇ ਹਟ ਜਾਓ, ਹਟ ਜਾਓ, ਹਟ ਜਾਓ।
ਬਾਈ ਪਿੱਛੇ।
ਹਟੋ, ਪਿੱਛੇ, ਪਿੱਛੇ ਹਟੋ।
ਬਾਈ।
ਹਟੋ, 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 ਹਟੋ ਭਾਈ, ਪਿੱਛੇ ਹਟੋ। ਓ ਭਾਈ ਹਟ ਜਾਓ ਹੁਣ। ਬਾਈ।
ਬਾਈ ਬੇਨਤੀ ਹੈ, ਦਰਸ਼ਕ ਧਿਆਨ ਦਿਓ, ਤੁਹਾਡੇ ਕਰਕੇ ਜਿਹੜਾ ਦੰਗਲ ਖਰਾਬ ਹੋ ਰਿਹਾ ਹੈ। ਤੁਸੀਂ ਨਹੀਂ ਹਟਦੇ, ਧਿਆਨ ਦਿਓ। ਦਰਸ਼ਕ ਪਲੀਜ਼ ਧਿਆਨ ਦਿਓ।
ਇੱਕ ਮਿੰਟ ਪ੍ਰਿਤਪਾਲ। ਹਾਂਜੀ ਸਰਪੰਚ ਸਾਹਿਬ। ਜਿਹੜੀ ਪ੍ਰਿਤਪਾਲ ਫਗਵਾੜਾ ਜਿਹੜਾ ਜੇਤੂ ਹੈ ਜੀ, ਪ੍ਰਿਤਪਾਲ ਨੂੰ ਦਿੱਤੀ ਗਈ ਹੈ, ਨੋਟ ਕਰ ਲਿਓ। ਇੱਕ ਮਿੰਟ, ਇੱਕ ਮਿੰਟ ਪ੍ਰਿਤਪਾਲ, ਪ੍ਰਿਤਪਾਲ। ਹਾਂਜੀ ਸਰਪੰਚ ਸਾਹਿਬ।
ਕਰ ਦੋ।
ਉਧਰ ਕੁਸ਼ਤੀ ਜਿਹੜੀ ਪ੍ਰਿਤਪਾਲ ਫਗਵਾੜਾ ਜਿਹੜਾ ਜੇਤੂ ਹੈ ਜੀ, ਪ੍ਰਿਤਪਾਲ ਨੂੰ ਦਿੱਤੀ ਗਈ ਹੈ, ਨੋਟ ਕਰ ਲਿਓ।